ਗ੍ਰੰਥੀ ਸਿੰਘਾਂ ਦਾ ਬੁਰਾ ਹਾਲ ਹੈ ਪਿੰਡਾਂ ਪਿੰਡਾਂ ਸ਼ਹਿਰਾਂ ਸ਼ਹਿਰਾਂ 'ਚ ਤੁਸੀਂ ਵੇਖੋ ਪੰਜਾਬ ਦੇ ਵਿੱਚ ਕੋਈ ਉਹਨਾਂ ਦੀ ਮਤਲਬ ਕਿ ਵਧੀਆ ਤਰੀਕੇ ਦੇ ਨਾਲ ਉਹਨਾਂ ਦੀ ਆਰਥਿਕ ਪੱਖੋਂ ਕੋਈ ਸਹੂਲਤ ਨਹੀਂ।
ਜੀ।
ਗੁਰੂ ਘਰ ਵੱਲੋਂ ਵਧੀਆ ਤਨਖਾਹ ਮਿਲਣੀ ਚਾਹੀਦੀ ਹੈ ਉਹਨਾਂ ਨੂੰ, ਵਧੀਆ ਉਹਨਾਂ ਦਾ ਗੁਜ਼ਰ ਬਸਰ ਹੋਵੇ, ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਟਰੀਟ ਕੀਤਾ ਜਾਏ, ਉਹਨਾਂ ਨੂੰ ਸਤਿਕਾਰ ਮਿਲੇ, ਰਾਗੀ ਸਿੰਘਾਂ ਨੂੰ ਸਤਿਕਾਰ ਮਿਲੇ, ਉਹਨਾਂ ਦਾ ਬਣਦਾ ਹੱਕ ਜਿਹੜਾ ਉਹਨਾਂ ਨੂੰ ਮਿਲੇ ਅਤੇ ਗੁਰਬਾਣੀ ਸੰਗਤ ਜਿਹੜੀ ਗੁਰਬਾਣੀ ਨਾਲ ਜੁੜੇ।
ਜੀ। ਜੀ।
ਸਾਡੀ ਇਹੀ ਅਰਦਾਸ ਹੈ, ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਜੀ ਮਿਹਰ ਕਰਨ ਸਭਨਾਂ 'ਤੇ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ।
ਜੀ।
ਰਾਗੀ ਸਿੰਘਾਂ ਨੂੰ ਵੀ ਦੇਣਾ, ਦੇਣ ਵਾਲਾ ਤਾਂ ਵਾਹਿਗੁਰੂ ਆਪ ਹੀ ਹੈ, ਉਹਨਾਂ ਨੇ ਆਪ ਹੀ ਬਖਸ਼ਿਸ਼ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਸੇਵਾਵਾਂ ਲੈਣੀਆਂ ਹੁੰਦੀਆਂ।
ਜੀ।
ਸੋ ਇੱਦਾਂ ਇਹ ਸ਼ੁਰੂ ਕੀਤਾ ਹੋਇਆ ਪ੍ਰਚਾਰ ਕਰਨਾ, ਤਾਂ ਮੈਂ ਬੇਨਤੀ ਕਰਾਂਗਾ ਸੰਗਤ ਨੂੰ ਕਿ ਤੁਸੀਂ ਜ਼ਰੂਰ YouTube 'ਤੇ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਅਤੇ Instagram 'ਤੇ ਫੋਲੋ ਕਰੋ। ਗੁਰਬਾਣੀ ਦੇ ਕੰਟੈਂਟ ਨੇ ਸਾਡੇ ਕੋਲ, ਇਸ ਤੋਂ ਵੱਧ ਕਿ ਸਾਡੇ ਕੋਲ ਹੋਰ ਕਿਸੇ ਚੀਜ਼ ਦੀ ਉਮੀਦ ਵੀ ਨਾ ਰੱਖਿਓ।
ਜੀ।
ਅਸੀਂ ਤਾਂ ਗੁਰਬਾਣੀ ਨਾਲ ਜੁੜੇ ਹਾਂ। ਕੋਸ਼ਿਸ਼ ਕਰੋ ਕਿ ਇੱਕ ਦੂਜੇ ਨੂੰ ਸ਼ੇਅਰ ਕਰੋ ਗੁਰਬਾਣੀ ਦੀਆਂ ਜਿਹੜੀਆਂ ਅਸੀਂ ਸ਼ਬਦ ਦੀਆਂ ਰੀਲਾਂ ਪਾ ਰਹੇ ਹਾਂ ਜਾਂ ਗੁਰਬਾਣੀ ਦੇ ਸ਼ਬਦ ਅਸੀਂ ਆਪ ਜੀ ਨਾਲ ਸਾਂਝੇ ਕਰ ਰਹੇ ਹਾਂ, ਉਹ ਅੱਗੇ ਸ਼ੇਅਰ ਕਰੋ ਅਤੇ ਸਹਿਯੋਗ ਦਿਓ ਇਸ ਚੀਜ਼ ਦੇ ਵਿੱਚ।
ਜੀ। ਜੀ।
ਗੁਰਬਾਣੀ ਦਾ ਪ੍ਰਚਾਰ ਹੈ ਅਤੇ ਗੁਰੂ ਸਾਹਿਬ ਜੀ ਰਹਿਮਤ ਕਰਨ।
ਜੀ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।